ਬੇਨਤੀ ਕਰਦਾ ਕਿ ਉਹ ਮਾਈਕ ਤੇ ਆਉਣ।
ਆਪਣੇ ਸਭਾ ਦੇ ਲਾਗੇ ਇੱਕ ਬੋਰਡ ਲਾਇਆ ਮੋਦੀ ਸਾਹਿਬ ਨੇ, ਕਹਿੰਦੇ ਜੀ 370 ਧਾਰਾ ਹਟਾਤੀ। ਤਾਂ ਸਾਨੂੰ ਕੀ ਭਾਅ 370 ਧਾਰਾ ਦਾ ਵੀ? ਹਟੇ ਨਾ ਹਟੇ। ਦੱਸੋ, ਸ਼ੇਰੋਂ ਪਿੰਡ ਵਿੱਚ ਉਸ ਪੋਸਟਰ ਦਾ ਕੀ ਫਾਇਦਾ ਹੈ? ਇਹ ਲੋਕਾਂ ਨੂੰ ਵੰਡਣ ਦੀ ਰਾਜਨੀਤੀ ਕਰਦੇ ਨੇ। ਤੁਹਾਨੂੰ ਸ਼ਾਇਦ ਪਤਾ ਨਹੀਂ, ਹਿੰਦੁਸਤਾਨ ਵਿੱਚ ਬਹੁਤ ਸਾਰੇ ਲੋਕ ਰਹਿੰਦੇ ਨੇ, ਬਹੁਤ ਸਾਰੀਆਂ ਜਾਤੀਆਂ, ਬਹੁਤ ਸਾਰੇ ਧਰਮ, ਬਹੁਤ ਸਾਰੀਆਂ ਬੋਲੀਆਂ ਬੋਲਣ ਵਾਲੇ ਲੋਕ ਰਹਿੰਦੇ ਨੇ, ਜਿਹਦੇ ਵਿੱਚ 18-20% ਆ, 18-20% ਮੁਸਲਮਾਨ ਰਹਿੰਦੇ ਨੇ। ਤੇ ਭਾਰਤੀ ਜਨਤਾ ਪਾਰਟੀ ਐਡੀ ਮੁਤੱਸਬੀ ਪਾਰਟੀ ਹੈ, ਇਹਨੇ ਕਦੇ ਕਿਸੇ ਮੁਸਲਮਾਨ ਨੂੰ ਟਿਕਟ ਨਹੀਂ ਦਿੱਤੀ। ਇਹ ਤੁਸੀਂ ਹੈਰਾਨ ਹੋਵੋਗੇ, 543 ਉਮੀਦਵਾਰ, ਉਹਦੀ ਪਾਰਲੀਮੈਂਟ ਬਣਨੀ ਹੈ, ਪਰ ਭਾਰਤੀ ਜਨਤਾ ਪਾਰਟੀ ਕਿਸੇ ਮੁਸਲਮਾਨ ਨੂੰ ਟਿਕਟ ਨਹੀਂ ਦਿੰਦੀ। ਤੇ ਮੋਦੀ ਸਾਹਿਬ ਦਾ ਮੈਂ ਕੱਲ੍ਹ ਬਿਆਨ ਪੜ੍ਹ ਰਿਹਾ ਸੀ, ਕਹਿੰਦੇ, ਉਹ ਕਾਕਾ ਯਾਰ, ਬਹਿ ਜਾਓ, ਚੁੱਪ ਕਰ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਹ ਹੋਰ ਕੁਰਸੀਆਂ ਲੈ ਲਓ, ਹੋਰ ਕੁਰਸੀਆਂ ਲੈ ਲਓ। ਮੋਦੀ ਸਾਹਿਬ ਕਹਿ ਰਹੇ ਸੀ, ਕਹਿੰਦੇ ਜੇ ਕਾਂਗਰਸ ਜਿੱਤ ਗਈ, ਇਹਨਾਂ ਨੇ ਰਾਮ ਮੰਦਰ ਨੂੰ ਤਾਲੇ ਲਾ ਦੇਣੇ ਆ। ਦੱਸੋ ਵੀ ਸਾਡਾ ਦਿਮਾਗ ਖਰਾਬ ਹੈ? ਅਸੀਂ ਕਿਉਂ ਤਾਲੇ ਲਾਵਾਂਗੇ? ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਫਿਰਕੂ ਰਾਜਨੀਤੀ ਨਹੀਂ ਕਰਦੇ।
ਧਾਰਮਿਕ ਗੁਰਧਾਮਾਂ ਨੂੰ ਢਾਹ ਕੇ ਉਹ ਰਾਜਨੀਤੀ ਨਹੀਂ ਕਰਦੇ। ਇਹਨਾਂ ਗੱਲਾਂ ਵਿੱਚ ਕੁਝ ਨਹੀਂ ਪਿਆ।
ਉਹਨਾਂ ਨੇ ਜੋ ਵਿਕਾਸ ਦੇ ਕੰਮ ਕੀਤੇ, ਲੋਕ ਤਿੰਨ ਵਾਰ 'ਚ ਨਹੀਂ ਕਰ ਸਕਦੇ। ਔਰ ਸਰਦਾਰ ਜਗਤਾਰ ਸਿੰਘ ਜੀ ਬੁਰਜ ਔਰ ਜ਼ੀਰਾ ਸਾਹਿਬ ਦੇ ਭਾਈ ਮਹਿਕਵੀਰ ਸਿੰਘ, ਉਹ ਵੀ ਆਏ ਨੇ। ਬੇਨਤੀ ਕਰਨ ਲਈ ਆਏ ਵੀਰੋ, ਪਿੰਡ ਸੇਵਾ ਦੇ ਵਿੱਚ ਮੇਰੇ ਸਤਿਕਾਰਯੋਗ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਨ ਲਈ ਆਏ ਕਿ ਜ਼ੀਰਾ ਸਾਹਿਬ ਨੂੰ ਟਿਕਟ ਅਸੀਂ ਸਾਰੇ ਨੇ ਰਲ ਕੇ, ਅੱਠਾਂ ਐਮਐਲਏ ਨੇ ਇਹ ਟਿਕਟ ਜ਼ੀਰਾ ਸਾਹਿਬ ਨੂੰ ਦਵਾਈ ਹੈ। ਔਰ ਸਾਡੇ ਹਿਸਾਬ ਨਾਲ ਜ਼ੀਰਾ ਸਾਹਿਬ ਇੱਕ ਹੋਣਹਾਰ ਨੌਜਵਾਨ ਹੈ, ਜੋ ਗੱਲ ਨੂੰ ਸਮਝਦਾ ਵੀ ਆ ਔਰ ਉਹ ਗੱਲ ਨੂੰ ਪੁੱਟ ਅਪ ਪਾਰਲੀਮੈਂਟ 'ਚ ਵੀ ਕਰਨਗੇ। ਵੀਰੋ ਮੇਰਿਓ, ਆਮ ਆਦਮੀ ਪਾਰਟੀ ਚੁਣੀ, ਉਹਦੇ ਬਾਰੇ ਗਿੱਲ ਸਾਹਿਬ ਨੇ ਤੁਹਾਨੂੰ ਸਾਰਾ ਵਿਸਥਾਰ ਦਿੱਤਾ। ਬੀਜੇਪੀ ਨੇ ਸਾਨੂੰ ਦਿੱਤੀ ਮਹਿੰਗਾਈ, ਉਹ ਸਾਡਾ ਜਾਤ ਪਾਤ ਧਰਮ ਦੇ ਨਾਂ ਤੇ ਵੰਡੀਆਂ ਪਾਈਆਂ, ਜਿਹਦਾ ਕਿ ਇਸ ਮੁਲਕ ਨੂੰ ਨੁਕਸਾਨ ਆਉਣ ਵਾਲੇ ਸਮੇਂ 'ਚ ਭੁਗਤਣਾ ਪੈਣਾ। ਹੁਣ ਗੱਲ ਆ ਕਿਸਾਨਾਂ ਨੇ ਜੋ ਬੀਜੇਪੀ ਨੇ ਕੀਤੀ, ਤੁਸੀਂ ਸਭ ਜਾਣਦੇ ਹੋ। ਹੁਣ ਇਸ ਚੀਜ਼ ਦਾ ਹੱਲ ਕੀ ਹੈ? ਇਸ ਚੀਜ਼ ਦਾ ਹੱਲ ਹੈ ਕਾਂਗਰਸ ਪਾਰਟੀ, ਜਿਹਨੇ ਚੋਣ ਮੈਨੀਫੈਸਟੋ 'ਚ ਲਿਖਿਆ ਕਿ ਅਸੀਂ ਅਨਾਜ ਦਾ ਵਪਾਰ ਦਾ ਨਿੱਜੀਕਰਨ ਨਹੀਂ ਹੋਣ ਦੇਣਾ, ਅਸੀਂ ਕਿਸਾਨਾਂ ਲਈ ਐਮਐਸਪੀ ਬਰਕਰਾਰ ਰੱਖਾਂਗੇ, ਤਿੰਨੋਂ ਕਾਲੇ ਕਾਨੂੰਨ ਰੱਦ ਕਰਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਖਾਲੀ ਕਿਸਾਨਾਂ ਦੀ ਗੱਲ ਨਹੀਂ, ਸਾਡੇ ਮੈਨੀਫੈਸਟੋ 'ਚ ਇਹ ਵੀ ਹੈ ਕਿ ਵਜ਼ੀਫਾ ਬੱਚਿਆਂ ਨੂੰ ਮਿਲਣਾ ਚਾਹੀਦਾ, ਦੇਵਾਂਗੇ। ਔਰ 1 ਲੱਖ ਰੁਪਈਆ ਪ੍ਰਤੀ ਪਰਿਵਾਰ ਘਰ ਦੇ ਮੋਢੀ ਨੂੰ ਦਿੱਤਾ ਜਾਏਗਾ, ਤਾਂ ਕਿ ਆਪਣਾ ਘਰ ਚਲਾ ਸਕੇ। ਔਰ ਵੀਰੋ, ਅੱਜ ਲੋੜ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਲੁੱਟਾਂ ਖਸੁੱਟਾਂ ਬੰਦ ਹੋਣ, ਇਹ ਤੇ ਵੀ ਗੌਰ ਕਰਨ ਦੀ ਲੋੜ ਹੈ। ਅਮਨ ਸ਼ਾਂਤੀ ਚੈਨ ਨਾਲ ਸਾਡਾ ਪੰਜਾਬ ਹੱਸਦਾ ਵਸਦਾ ਰਹੇ ਔਰ ਬੇਰੋਜ਼ਗਾਰੀ ਦੂਰ ਕਰਨ ਲਈ ਨਵੇਂ ਨਵੇਂ ਕਾਰਖਾਨੇ ਲੱਗਣ, ਸੋਰਸਸ ਮੁਹੱਈਆ ਕਰਾਈ ਜਾਣ। ਸੋ ਇਹ ਕੰਮ ਬੜੇ ਸੈਂਟਰ ਦੇ ਹੁੰਦੇ ਆ, ਜਿਹੜੇ ਸਰਦਾਰ ਕੁਲਬੀਰ ਸਿੰਘ ਜ਼ੀਰਾ ਕਰਨਗੇ। ਔਰ ਜਿੱਥੇ ਤਾਈਂ ਤੁਸੀਂ
ਹਾਂਜੀ।
ਹਾਂਜੀ ਗਿੱਲ ਸਾਹਿਬ, ਮੁਸਲਮਾਨਾਂ ਨੂੰ ਟਿਕਟ ਨਹੀਂ ਦਿੱਤੀ ਜਾ ਰਹੀ, ਕੀ ਬੀਜੇਪੀ ਸਰਕਾਰ ਉੱਤੇ?
ਹੋ ਲੈਂਦੇ, ਕੋਈ ਨਹੀਂ, ਅਸੀਂ ਵੀ ਜਾਣਦੇ ਹਾਂ। ਦੇਖੋ, ਅਸਲ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਧਰਮ, ਬਹੁਤ ਸਾਰੇ ਲੋਕ ਰਹਿੰਦੇ ਨੇ। ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਲੋਕਾਂ ਨੂੰ ਵੰਡ ਕੇ ਨਫ਼ਰਤ ਦੀ ਰਾਜਨੀਤੀ ਕਰਦੀ ਹੈ। ਕਿਸੇ ਨੂੰ ਬਾਰ-ਬਾਰ ਮਾੜਾ ਦਿਖਾਉਣ ਵਾਸਤੇ ਆਹ ਬੋਰਡ ਲੱਗਾ ਕਿ 370 ਧਾਰਾ ਹਟਾਈ, ਸਾਨੂੰ ਕੀ ਫਾਇਦਾ ਇਹਦਾ? 370 ਧਾਰਾ ਹਟੇ ਨਾ ਹਟੇ, ਅਸੀਂ ਕਹਿੰਦੇ ਹਰ ਇੱਕ ਨੂੰ ਜਿਉਣ ਦਾ ਹੱਕ ਹੋਣਾ ਚਾਹੀਦਾ। ਇੱਥੇ ਮੰਦਿਰ ਵੀ ਖੁੱਲਣ, ਇੱਥੇ ਵਧਣ ਫੁੱਲਣ, ਇੱਥੇ ਮਸਜਿਦਾਂ ਵੀ ਵਧਣ ਫੁੱਲਣ, ਇੱਥੇ ਗੁਰਦੁਆਰੇ ਵੀ ਖੁੱਲਣ, ਸਾਨੂੰ ਕੋਈ ਇਤਰਾਜ਼ ਨਹੀਂ। ਬੀਜੇਪੀ ਨੂੰ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹਨਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਮਾਹੌਲ ਪੈਦਾ ਕੀਤਾ, ਡਰ ਤੇ ਭੈ ਦਾ ਮਾਹੌਲ ਬਣਾਇਆ। ਉੱਥੇ ਇਹੋ ਜਿਹਾ ਮਾਹੌਲ ਬਣਾਇਆ ਕਿ ਸ਼ਾਇਦ ਬਾਕੀ ਲੋਕ ਹਿੰਦੂਆਂ ਦੇ ਦੁਸ਼ਮਣ ਆ, ਹਿੰਦੂ ਸਾਡੇ ਭਰਾ ਨੇ, ਅਸੀਂ ਹਿੰਦੂਆਂ ਦੇ ਨਾਲ ਆ, ਮੰਦਿਰ ਵੀ ਸਾਡੇ, ਗੁਰਦੁਆਰੇ ਸਾਡੇ, ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਕੋਈ ਘੱਟ ਗਿਣਤੀ ਉਹਨਾਂ ਦਾ ਖਤਰਾ ਰਹਿੰਦਾ ਵਾ?
ਉਹ ਕੋਈ ਖਤਰਾ ਨਹੀਂ, ਹਿੰਦੁਸਤਾਨ ਦੇ ਖਤਰਾ ਹੀ ਕੋਈ ਨਹੀਂ।
ਨਹੀਂ ਨਹੀਂ ਨਹੀਂ, ਜੇਕਰ ਮਤਲਬ ਇਸ ਤਰ੍ਹਾਂ ਤੇ ਸ਼ਬਦਾਵਲੀ ਵਰਤੀ ਜਾਂਦੀ ਹੈ।
ਅੱਜ ਘੱਟ ਗਿਣਤੀਆਂ ਡਰ ਮਹਿਸੂਸ ਕਰਦੀਆਂ ਨੇ ਕਿ ਸਾਨੂੰ ਇੱਥੇ ਰਹਿਣ ਦਾ, ਜਿਵੇਂ ਇੱਥੇ ਨਵੀਂ ਸੀਏਏ ਕਾਨੂੰਨ ਲਿਆਂਦਾ, ਸਿਟੀਜ਼ਨ ਅਮੈਂਡਮੈਂਟ ਬਿੱਲ ਲਿਆਂਦਾ, ਉਹ ਕਾਨੂੰਨਾਂ ਦੇ ਨਾਲ ਸਿਰਫ ਤੇ ਸਿਰਫ ਇੱਕ ਧਰਮ ਨੂੰ, ਇੱਕ ਲੋਕਾਂ ਨੂੰ ਡਰਾਇਆ ਜਾ ਰਿਹਾ, ਜਿਹੜੇ ਕਿ ਬਿਲਕੁਲ ਗਲਤ ਹੈ। ਇਹ ਗੱਲ ਬਰਦਾਸ਼ਤ ਨਹੀਂ ਹੋ ਸਕਦੀ।
ਕੀ ਕਾਂਗਰਸ ਪਾਰਟੀ ਸੈਂਟਰ ਲਈ ਵਾਸਤੇ ਕਿੰਨੀ ਕੁ ਲੀਡ ਕਰ ਰਹੀ ਹੈ?
ਕਾਂਗਰਸ ਪਾਰਟੀ ਬੜੀ ਸ਼ਾਨ ਨਾਲ ਸਰਕਾਰ ਬਣਾਉਣ ਜਾ ਰਹੀ ਹੈ ਔਰ ਕੇਂਦਰ ਸਰਕਾਰ ਬਣੇਗੀ ਔਰ ਜਿਹੜੇ ਲੋਕਾਂ ਨੇ ਕੀਤੇ ਵਾਅਦੇ ਅਸੀਂ ਸਾਰੇ ਪੂਰੇ ਕਰਾਂਗੇ।